ਗੁਰਸਿੱਖ ਨੌਜਵਾਨ ਅਨਮੋਲ ਸਿੰਘ, ਜਿਸ ਵੱਲੋਂ ਕਿ ਇੱਕ ਡਿਟੇਲ ਸਿੰਘ ਨਾਂ ਦੀ ਇੱਕ ਸਰਵਿਸ ਖੋਲ੍ਹੀ ਗਈ ਆ washing ਕਾਰਾਂ ਦੀ। ਅਸੀਂ ਵਿਦੇਸ਼ਾਂ ਦੀ ਧਰਤੀ ਦੇਖਦੇ ਸੀ, ਜਿਹੜੀਆਂ ਲੋਕਾਂ ਦੀਆਂ ਕਾਰਾਂ ਧੋਣ ਵਾਸਤੇ ਉੱਥੇ ਘਰਾਂ ਵਿੱਚ ਜਾ ਕੇ ਗੱਡੀਆਂ ਆਉਂਦੀਆਂ ਸੀ, ਪਰ ਇਹ ਚੱਲਦਾ ਫਿਰਦਾ ਇੱਕ ਸੈਟਅਪ ਜਿਹੜਾ ਤਿਆਰ ਕੀਤਾ ਗੁਰਸਿੱਖ ਨੌਜਵਾਨ ਅਨਮੋਲ ਸਿੰਘ ਨੇ। ਹੁਣ ਤੁਹਾਨੂੰ ਸਰਵਿਸ ਸੈਂਟਰਾਂ ਵਿੱਚ ਜਾਣ ਦੀ ਲੋੜ ਨਹੀਂ, ਉੱਥੇ ਜਾ ਕੇ ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ ਵੀ ਕਦੋਂ ਤੁਹਾਡੀ ਵਾਰੀ ਆਵੇਗੀ। ਇੱਕ ਫੋਨ ਕਰੋ ਡਿਟੇਲ ਸਿੰਘ ਦੇ ਜਿਹੜੇ ਕਿ ਨੰਬਰ ਉੱਤੇ, ਅਨਮੋਲ ਸਿੰਘ ਦੇ, ਅਤੇ ਤੁਹਾਨੂੰ ਟਾਈਮ ਲੈ ਕੇ ਗੱਡੀ ਤੁਹਾਡੇ ਘਰ ਦੇ ਬੂਹੇ ਅਗਾੜੀ ਆ ਕੇ ਤੁਹਾਡੀ ਸਰਵਿਸ ਕਰੇਗੀ ਗੱਡੀ ਦੀ।
ਜੀ, ਅੱਜ ਕੱਲ੍ਹ ਤੇ ਲੋਕਾਂ ਕੋਲ ਸਮਾਂ ਨਹੀਂ ਹੈਗਾ ਕਿ ਬਾਹਰ ਜਾ ਕੇ ਵੇਟ ਕਰਨ, ਕਿ washing ਸੈਂਟਰ ਤੇ ਜਾ ਕੇ ਘੰਟਾ-ਘੰਟਾ ਵੇਟ ਕਰਨਾ। ਇਸ ਕਰਕੇ ਅਸੀਂ ਸ਼ੁਰੂ ਕੀਤਾ ਕਿ ਡੋਰ ਸਟੈਪ ਸਾਰੀ ਸਰਵਿਸ ਦੇਵਾਂਗੇ ਜੀ। ਸਾਰੀ ਸਰਵਿਸ ਡੋਰ ਸਟੈਪ ਹੋਏਗੀ, ਜੋ ਤੁਸੀਂ ਕਰਾਉਣਾ, washing, dry cleaning, compound polishing, ਸਾਰਾ ਕੁਝ ਤੁਹਾਡੇ ਡੋਰ ਸਟੈਪ ਤੇ ਆਏਗਾ ਜੀ। ਇਹਦੇ ਵਿੱਚ washing ਹੋ ਜਾਏਗੀ, ਸਾਰਾ ਸਪਰੇਅ ਪੋਲਿਸ਼ਿੰਗ ਹੋ ਜਾਏਗੀ, ਕੋਈ ਮਸ਼ੀਨਸ ਪਈਆਂ ਵਾ, ਸਾਰੀ ਕੰਪਾਊਂਡਿੰਗ ਹੋ ਜਾਏਗੀ, ਸਾਰਾ ਕੁਝ ਪਿਆ ਜੀ ਇਹਦੇ ਵਿੱਚ, A to Z ਸਾਰਾ ਕੁਝ। ਜੋ ਜੋ ਤੁਸੀਂ ਗੱਡੀ ਦਾ ਕਰਾਉਣਾ ਵਾ, ਸਾਰੀ ਕੰਪਾਊਂਡ, ਸਾਰੇ ਕੈਮੀਕਲਸ ਵਗੈਰਾ, ਕੁਛ ਵੀ ਚੀਜ਼ਾਂ, ਸਾਰਾ ਕੁਝ ਜੀ ਵਿੱਚ ਇਨਕਲੂਡ ਹੈਗਾ ਇਹਦੇ। ਫਿਰ ਇਹ ਆਪ ਹੀ ਤਿਆਰ ਕੀਤੀ ਸਾਰੀ ਵੈਨ, ਸਾਰਾ ਸੈਟਅਪ ਆਪ ਤਿਆਰ ਕੀਤਾ ਤਾਂ ਕਿ ਕਸਟਮਰ ਨੂੰ ਜਿਹੜੀ ਵੀ ਚੀਜ਼ ਚਾਹੀਦੀ ਆ, ਉਹ ਮੌਕੇ ਤੇ ਕੋਈ ਕਸਟਮਰ ਕਹੇਗਾ, ਉਹਨੂੰ ਮੌਕੇ ਤੇ ਸਾਰੀ ਚੀਜ਼ਾਂ ਪ੍ਰੋਵਾਈਡ ਕਰ ਦਾਂਗੇ।
ਤੁਸੀਂ ਨਹੀਂ ਕਦੇ ਸੋਚਿਆ ਵੀ ਵਿਦੇਸ਼ ਦੀ ਧਰਤੀ ਜਾਇਆ ਜਾਵੇ, ਕੈਨੇਡਾ ਜਾਇਆ ਜਾਵੇ?
ਨਹੀਂ ਜੀ, ਸ਼ੁਰੂ ਤੋਂ ਇੱਥੇ ਹੀ ਮਨ ਲੱਗਾ ਰਿਹਾ ਸੀ, ਮਹਾਰਾਜ ਚਰਨਾਂ ਨਾਲ ਜੁੜੇ ਹੋਏ ਹਾਂ ਸ਼ੁਰੂ ਤੋਂ। ਬਸ ਇੱਥੇ ਹੀ ਫਿਰ ਦਰਬਾਰ ਸਾਹਿਬ ਤੋਂ ਦੂਰ ਹੀ ਨਹੀਂ ਜਾਇਆ ਜਾਂਦਾ। ਕੰਮ ਇੱਥੇ ਰਹਿ ਕੇ ਵੀ ਕਰੋ, ਕੰਮ ਇੱਥੇ ਵੀ ਹੈਗਾ ਆ, ਕਰਨ ਵਾਲਾ ਬੰਦਾ ਚਾਹੀਦਾ, ਇੱਥੇ ਵੀ ਕੰਮ ਕਰ ਲਏਗਾ।
ਕੀਤਾ ਇਹ ਕਿੰਨੇ ਕੁ ਪੈਸੇ ਲੱਗ ਗਏ ਇਸ ਵੈਨ ਤੇ ਤਿਆਰ ਕੀਤਾ ਤੇ ਕੀ ਕੀ ਇਹਦੇ ਫਾਇਦੇ ਕੀ ਨੇ, ਹੋਰ ਕੀ ਫੈਸਿਲਿਟੀਆਂ ਨੇ?
12 ਤੋਂ 15 ਲੱਖ ਰੁਪਏ ਲੱਗ ਗਿਆ ਜੀ ਪੂਰੀ ਵੈਨ ਤੇ।
8-10 ਸਾਲ ਪਹਿਲਾਂ ਮੇਰੇ ਮਾਮਾ ਜੀ ਨੇ USA, ਮੈਂ ਉੱਥੇ ਗਿਆ ਸੀਗਾ ਤੇ ਉੱਥੇ ਮੈਂ ਚੀਜ਼ਾਂ ਦੇਖੀਆਂ ਸੀਗੀਆਂ ਕਿ ਲੋਕ ਜਿਹੜੇ ਨੇ ਉਹ ਘਰੋਂ ਹੀ ਫੋਨ ਕਰਦੇ ਨੇ ਔਰ ਘਰੇ ਆ ਕੇ washing ਹੁੰਦੀ, ਤੁਹਾਡੀ ਗੱਡੀ ਦੀ ਸਰਵਿਸ ਵੀ ਜਿਹੜੀ ਆ ਘਰੇ ਹੁੰਦੀ ਹੈ। ਪਰ ਹੁਣ ਵੇਖ ਕੇ ਬੇਹੱਦ ਖੁਸ਼ੀ ਹੋਈ ਹੈ ਕਿ ਸਾਡੇ ਪੰਜਾਬ ਦੇ ਨੌਜਵਾਨ, ਜਿਨ੍ਹਾਂ ਨੂੰ ਅਕਸਰ ਨਸ਼ੇੜੀ ਕਿਹਾ ਜਾਂਦਾ, ਔਰ ਉਹ ਨੌਜਵਾਨ ਜਿਹੜੇ ਨੇ ਅੱਜ ਆਪਣੇ ਕਿੱਤੇ ਇਹਨਾਂ ਨੇ ਸ਼ੁਰੂ ਕੀਤੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ PunjabiLok Channel. ਅਸੀਂ ਅਕਸਰ ਦੇਖਦੇ ਵੀ ਸਾਡੇ ਨੌਜਵਾਨ, ਖਾਸ ਕਰਕੇ ਪੰਜਾਬ ਦੇ, ਪਲੱਸ 2 ਕਰਨ ਤੋਂ ਬਾਅਦ ਕੈਨੇਡਾ, ਅਮਰੀਕਾ ਵਾਸਤੇ ਰੋਜ਼ਗਾਰ ਵਾਸਤੇ ਚੱਲ ਜਾਂਦੇ ਨੇ, 20-20 ਲੱਖ ਰੁਪਇਆ ਲਾ ਕੇ ਅਤੇ ਮਾਂ-ਬਾਪ ਦੇ ਜਿਹੜੇ ਕਿ ਉਹਨਾਂ ਨੂੰ ਕਰਜ਼ਾ ਜਿਹੜਾ ਸਿਰ ਚੜ੍ਹਾ ਕੇ। ਪਰ ਅੱਜ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੀਆਂ, ਉਸ ਨੌਜਵਾਨ ਦੀਆਂ, ਉਸ ਗੁਰਸਿੱਖ ਨੌਜਵਾਨ ਦੀਆਂ, ਜਿਹੜਾ ਕਿ ਵਿਦੇਸ਼ ਜਾਣ ਦੀ ਬਜਾਏ ਉਹਨੇ ਇੱਥੇ ਹੀ ਆਪਣਾ ਕਾਰੋਬਾਰ ਜਿਹੜਾ ਸੈੱਟ ਕੀਤਾ ਅਤੇ ਇੱਥੇ ਹੀ ਜਿਹੜਾ ਪੰਜਾਬ ਦੀ ਧਰਤੀ ਤੇ ਰਹਿ ਕੇ ਰੋਜੀ ਰੋਟੀ ਕਮਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਵਾਂਗੇ। ਇਹ ਜਿਹੜੀਆਂ ਤਸਵੀਰਾਂ ਨੇ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਅਤੇ ਗੁਰਸਿੱਖ ਨੌਜਵਾਨ ਅਨਮੋਲ ਸਿੰਘ, ਜਿਸ ਵੱਲੋਂ ਕਿ ਇੱਕ ਡਿਟੇਲ ਸਿੰਘ ਨਾਂ ਦੀ ਇੱਕ ਸਰਵਿਸ ਖੋਲ੍ਹੀ ਗਈ ਆ washing ਕਾਰਾਂ ਦੀ ਅਤੇ ਉਹਨਾਂ ਦੀ ਕੰਪਾਊਂਡ ਦੀ। ਤੁਸੀਂ ਦੇਖ ਸਕਦੇ ਹੋ, ਅਸੀਂ ਵਿਦੇਸ਼ਾਂ ਦੀ ਧਰਤੀ ਦੇਖਦੇ ਸੀ ਜਿਹੜੀਆਂ ਲੋਕਾਂ ਦੀਆਂ ਕਾਰਾਂ ਧੋਣ ਵਾਸਤੇ ਉੱਥੇ ਘਰਾਂ ਵਿੱਚ ਜਾ ਕੇ ਗੱਡੀਆਂ ਆਉਂਦੀਆਂ ਸੀ, ਪਰ ਇਹ ਚੱਲਦਾ ਫਿਰਦਾ ਇੱਕ ਸੈਟਅਪ ਜਿਹੜਾ ਤਿਆਰ ਕੀਤਾ ਗੁਰਸਿੱਖ ਨੌਜਵਾਨ ਅਨਮੋਲ ਸਿੰਘ ਨੇ। ਤੁਸੀਂ ਦੇਖ ਸਕਦੇ ਹੋ ਵੀ ਹਰ ਇੱਕ ਤਰ੍ਹਾਂ ਦੇ ਕੈਮੀਕਲ ਨੇ ਰੱਖੇ ਨੇ, ਚਾਹੇ ਗੱਡੀ ਨੂੰ washing ਕਰਨੀ ਆ, ਚਾਹੇ ਗੱਡੀ ਨੂੰ ਕੰਪਾਊਂਡ ਕਰਨੀ ਆ, ਚਾਹੇ ਪਾਲਿਸ਼ ਤੱਕ ਮਾਰਨੀ ਆ, ਸਾਰੀ ਗੱਡੀ ਦਾ ਜਿਹੜਾ ਸਿਸਟਮ ਰੱਖਿਆ। ਇੱਕ ਚੱਲਦਾ ਫਿਰਦਾ ਜਿਹੜਾ ਕਿ ਸੈਟਅਪ ਤਿਆਰ ਕੀਤਾ ਇਸ ਨੌਜਵਾਨ ਨੇ। ਹੁਣ ਤੁਹਾਨੂੰ ਸਰਵਿਸ ਸੈਂਟਰਾਂ ਵਿੱਚ ਜਾਣ ਦੀ ਲੋੜ ਨਹੀਂ, ਉੱਥੇ ਜਾ ਕੇ ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ ਵੀ ਕਦੋਂ ਤੁਹਾਡੀ ਵਾਰੀ ਆਵੇਗੀ, ਕਦੋਂ ਤੁਹਾਨੂੰ ਜਾ ਕੇ ਜਿਹੜਾ ਤੁਹਾਡੀ ਗੱਡੀ ਧੋਣੀ ਪਵੇਗੀ। ਤੁਸੀਂ ਦੇਖ ਸਕਦੇ ਹੋ, ਇੱਕ ਫੋਨ ਕਰੋ ਡਿਟੇਲ ਸਿੰਘ ਦੇ ਜਿਹੜੇ ਕਿ ਨੰਬਰ ਉੱਤੇ ਅਨਮੋਲ ਸਿੰਘ ਦੇ, ਅਤੇ ਤੁਹਾਨੂੰ ਟਾਈਮ ਲੈ ਕੇ ਗੱਡੀ ਤੁਹਾਡੇ ਘਰ ਦੇ ਬੂਹੇ ਅਗਾੜੀ ਆ ਕੇ ਤੁਹਾਡੀ ਸਰਵਿਸ ਕਰੇਗੀ ਗੱਡੀ ਦੀ। ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ ਅਤੇ ਸਰਦਾਰ ਅਨਮੋਲ ਸਿੰਘ ਜਿਹੜਾ ਕਿ ਗੁਰੂ ਦਾ ਸਿੰਘ ਆ, ਲਾਡਲੀ ਫੌਜ ਆ ਗੁਰੂ ਕੀ, ਉਸ ਵੱਲੋਂ ਸੈਟਅਪ ਲਾਇਆ ਗਿਆ। ਗੱਲਬਾਤ ਵੀ ਕਰਾਂਗੇ ਅਨਮੋਲ ਸਿੰਘ ਦੇ ਨਾਲ, ਪੁੱਛਾਂਗੇ ਜ਼ਿੰਦਗੀ ਬਾਰੇ, ਕਿਸ ਤਰ੍ਹਾਂ ਮਨ 'ਚ ਆਇਆ, ਕਿਸ ਤਰ੍ਹਾਂ ਜ਼ਿਹਨ 'ਚ ਆਇਆ। ਅਨਮੋਲ ਸਿੰਘ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਅਨਮੋਲ ਸਿੰਘ ਜੀ, ਅਸੀਂ ਦੇਖਿਆ ਬਾਹਰਲੇ ਮੁਲਕਾਂ 'ਚ ਦਾ ਸੈਟਅਪ ਕੀਤਾ ਹੁੰਦਾ ਸੀ, ਇੱਕ ਫੋਨ ਕਰਦੇ ਸੀ ਗੱਡੀ washing ਕਰਨ ਵਾਸਤੇ, ਉਹਨਾਂ ਦੇ ਬੂਹੇ ਅਗਾੜੀ ਗੱਡੀ ਆ ਜਾਂਦੀ ਸੀ washing ਵਾਲੀ।
ਵਾਹਿਗੁਰੂ ਜੀ ਕੀ ਫਤਿਹ।
ਇਹ ਪੰਜਾਬ 'ਚ ਅੰਮ੍ਰਿਤਸਰ ਵਾਸਤੇ ਤੁਹਾਡੇ ਜ਼ਿਹਨ 'ਚ ਕਿਸ ਤਰ੍ਹਾਂ ਵੀ ਇਸ ਦਾ ਸੈਟਅਪ ਤਿਆਰ ਕੀਤਾ ਜਾਵੇ?
ਜੀ, ਅੱਜ ਕੱਲ੍ਹ ਤੇ ਲੋਕਾਂ ਕੋਲ ਸਮਾਂ ਨਹੀਂ ਹੈਗਾ ਕਿ ਬਾਹਰ ਜਾ ਕੇ ਵੇਟ ਕਰਨਾ, ਕਿ washing ਸੈਂਟਰ 'ਤੇ ਜਾ ਕੇ ਕਿ ਘੰਟਾ ਘੰਟਾ ਵੇਟ ਕਰਨਾ। ਇਸ ਕਰਕੇ ਅਸੀਂ ਸ਼ੁਰੂ ਕੀਤਾ ਕਿ ਡੋਰ ਸਟੈਪ ਸਾਰੀ ਸਰਵਿਸ ਦੇਵਾਂਗੇ ਜੀ। ਸਾਰੀ ਸਰਵਿਸ ਡੋਰ ਸਟੈਪ ਹੋਏਗੀ, ਜੋ ਤੁਸੀਂ ਕਰਾਉਣਾ, washing, dry cleaning, compound polishing, ਸਾਰਾ ਕੁਝ ਤੁਹਾਡੇ ਡੋਰ ਸਟੈਪ 'ਤੇ ਆਏਗਾ ਜੀ।
ਤੇ ਮੈਨੂੰ ਇਸ ਦਰਸ਼ਕਾਂ ਨੂੰ ਸੂਝ ਸਾਂਝੀ ਕਰਦੇ ਹੋ, ਜਿਹੜੀ ਤੁਸੀਂ ਇਹ ਵੈਨ ਤਿਆਰ ਕੀਤੀ, ਮੈਂ ਕਹਾਂਗਾ ਚੱਲਦੀ ਫਿਰਦੀ ਜਿਹੜੀ ਐ ਇੱਕ ਤੁਹਾਡੀ ਇੱਕ ਉਹ ਵੀ ਵੈਨ ਮੈਂ ਕਹਿ ਸਕਦਾ, ਜਿਹੜੀ ਵੈਨ ਆ, ਇਹ ਸਾਰਾ ਸੈਟਅਪ ਕੀਤਾ ਗਿਆ। ਕੀ ਕੀ ਇਹ 'ਚ ਥੋੜ੍ਹੀ ਦਰਸ਼ਕਾਂ ਨੂੰ ਦੱਸ ਦਿਓ, ਕਿੰਨੇ ਕੁ ਸੁਵਿਧਾ ਨਾਲ ਲੈਸ ਹੈਗਾ, ਕੀ ਕੀ ਸਮਾਨ ਇੱਥੇ ਹੈਗਾ ਵਾ ਤੇ ਕੀ ਕੀ ਕੰਮ ਕਰ ਸਕਦੀ ਹੈ?
ਇਹ 'ਚ ਜੀ washing ਸੈਟਅਪ ਹੈਗਾ ਸਾਰਾ ਜੀ। ਇਹਦੇ ਵਿੱਚ washing ਹੋ ਜਾਏਗੀ, ਸਾਰਾ ਸਪਰੇਅ ਪੋਲਿਸ਼ਿੰਗ ਹੋ ਜਾਏਗੀ, ਕੋਈ ਮਸ਼ੀਨਸ ਪਈਆਂ ਵਾ, ਸਾਰੀ ਕੰਪਾਊਂਡਿੰਗ ਹੋ ਜਾਏਗੀ, ਸਾਰਾ ਕੁਝ ਪਿਆ ਜੀ ਇਹਦੇ ਵਿੱਚ। A to Z ਸਾਰਾ ਕੁਝ ਜੋ ਜੋ ਤੁਸੀਂ ਗੱਡੀ ਦਾ ਕਰਾਉਣਾ ਵਾ, ਸਾਰੀ ਕੰਪਾਊਂਡ, ਸਾਰੇ ਕੈਮੀਕਲਸ ਵਗੈਰਾ, ਕੁਛ ਵੀ ਚੀਜ਼ਾਂ, ਸਾਰਾ ਕੁਝ ਜੀ ਵਿੱਚ ਇਨਕਲੂਡ ਹੈਗਾ ਇਹਦੇ।
ਠੀਕ ਹੈ ਜੀ। ਤੇ ਅਨਮੋਲ ਜੀ, ਮੈਨੂੰ ਇਹ ਦੱਸੋ ਵੀ ਇਹ ਜਿਹੜਾ ਤੁਸੀਂ ਕੰਮ ਕਰਦੇ ਹੋ, ਆਪਣੀ ਮਿਹਨਤ ਕਰਦੇ ਹੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ? ਇਸ ਤੋਂ ਪਹਿਲਾਂ ਕੀ ਕਰਦੇ ਸੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਵੈਨ ਤਿਆਰ ਕੀਤੀ ਨੂੰ?
ਵੈਨ ਤਿਆਰ ਨੂੰ ਜੀ ਘੱਟੋ ਘੱਟ ਵੀ 6 ਕਿ 7 ਮਹੀਨੇ ਹੋ ਗਏ ਆ। ਤੋਂ ਪਹਿਲਾਂ ਜੀ ਐਕਟਿਵਾ 'ਤੇ ਕੰਮ ਕਰੀਦਾ ਸੀਗਾ। ਪਹਿਲਾਂ ਐਕਟਿਵਾ 'ਤੇ ਕੰਮ ਕਰਦੇ ਹਾਂ, ਉੱਥੇ ਵੀ 2-2.5 ਸਾਲ ਕੰਮ ਕੀਤਾ ਐਕਟਿਵਾ 'ਤੇ ਸਾਰਾ, ਮਤਲਬ ਕਿ ਸ਼ਹਿਰ 'ਚ ਘੁੰਮੇ। ਪਹਿਲਾਂ ਐਕਟਿਵਾ 'ਤੇ ਕੰਮ ਕਰੀਦਾ ਸੀ, ਫਿਰ ਜਦੋਂ ਕਸਟਮਰ ਦੀ ਨੀਡ ਵੱਧਦੀ ਸੀ, ਐਕਟਿਵਾ 'ਤੇ ਓਨਾ ਸਮਾਨ ਨਹੀਂ ਹੁੰਦਾ ਸੀ, ਫਿਰ ਇਸ ਕਰਕੇ ਵੈਨ ਲਈ ਜੀ। ਫਿਰ ਇਹ ਆਪ ਹੀ ਤਿਆਰ ਕੀਤੀ ਸਾਰੀ ਵੈਨ, ਸਾਰਾ ਸੈਟਅਪ ਆਪ ਤਿਆਰ ਕੀਤਾ ਤਾਂ ਕਿ ਕਸਟਮਰ ਨੂੰ ਜਿਹੜੀ ਵੀ ਚੀਜ਼ ਚਾਹੀਦੀ ਆ, ਉਹ ਮੌਕੇ 'ਤੇ ਕੋਈ ਕਸਟਮਰ ਕਹੇਗਾ, ਉਹਨੂੰ ਮੌਕੇ 'ਤੇ ਸਾਰੀ ਚੀਜ਼ਾਂ ਪ੍ਰੋਵਾਈਡ ਕਰ ਦਾਂਗੇ।
ਤੇ ਮੈਨੂੰ ਇਸ ਅਨਮੋਲ ਜੀ, ਪਹਿਲਾਂ ਜਿਵੇਂ ਦੱਸਿਆ ਤੁਸੀਂ 2-2.5 ਸਾਲ ਤੁਸੀਂ ਜਿਹੜਾ ਵਾ ਐਕਟਿਵਾ ਤੇ ਕੰਮ ਕੀਤਾ, ਐਕਟਿਵਾ ਤੇ ਕੀ ਕੀ ਸਮਾਨ ਹੁੰਦਾ ਸੀ, ਕਿਸ ਤਰ੍ਹਾਂ washing ਕਰਦੇ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨਾ ਕੁ ਰੋਜ਼ ਦਾ ਵਜਨ ਜਿਹੜਾ ਤੁਸੀਂ ਚੁੱਕਦੇ ਸੀ ਮੋਢਿਆਂ ਤੇ?
ਐਕਟਿਵਾ 'ਤੇ ਜੀ ਪੰਪ ਹੁੰਦਾ ਸੀਗਾ ਅੱਗੇ, ਫਿਰ ਉੱਤੇ ਪਾਈਪਸ ਹੁੰਦੀਆਂ ਸੀ, ਫਿਰ ਵੈਕਿਊਮ ਹੁੰਦਾ ਸੀ, ਮੋਢੇ ਬੈਗ ਹੁੰਦਾ ਸੀ, ਇੱਕ ਪਿੱਛੇ ਬੈਗ ਬੰਨੇ ਹੁੰਦੇ ਸੀ ਜੀ। ਇਹ ਸਾਰਾ ਸਮਾਨ ਇੱਕ ਐਕਟਿਵਾ 'ਤੇ ਲੈ ਕੇ ਜਾਈਦਾ ਸੀ ਪਹਿਲਾਂ ਜੀ।
ਤੇ ਮੈਨੂੰ ਇਸ ਅਨਮੋਲ ਜੀ, ਅਸੀਂ ਦੇਖਿਆ, ਜਿਵੇਂ ਮੈਂ ਗੱਲ ਕੀਤੀ ਵੀ ਨੌਜਵਾਨ ਸਾਡੇ ਪਲੱਸ 2 ਕਰਦੇ ਨੇ ਤੇ ਕੈਨੇਡਾ ਅਮਰੀਕਾ ਵਾਸਤੇ ਫਾਈਲ ਲਗਾ ਦਿੰਦੇ ਨੇ, ਆਈਲੈਟਸ ਕਰਕੇ ਬਾਅਦ ਸਿੱਧਾ 20-20 ਲੱਖ ਰੁਪਈਆ ਘਰਦਿਆਂ ਦਾ ਲਵਾ ਕੇ ਵਿਦੇਸ਼ ਦੀ ਧਰਤੀ ਜਾਂਦੇ ਨੇ। ਤੁਸੀਂ ਨਹੀਂ ਕਦੇ ਸੋਚਿਆ ਵੀ ਵਿਦੇਸ਼ ਦੀ ਧਰਤੀ ਜਾਇਆ ਜਾਵੇ, ਕੈਨੇਡਾ ਜਾਇਆ ਜਾਵੇ?
ਨਹੀਂ ਜੀ, ਸ਼ੁਰੂ ਤੋਂ ਇੱਥੇ ਮਨ ਲੱਗਾ ਰਿਹਾ ਸੀ, ਮਹਾਰਾਜ ਚਰਨਾਂ ਨਾਲ ਜੁੜੇ ਹੋਏ ਹਾਂ ਸ਼ੁਰੂ ਤੋਂ। ਬਸ ਇੱਥੇ ਫਿਰ ਦਰਬਾਰ ਸਾਹਿਬ ਤੋਂ ਦੂਰ ਹੀ ਨਹੀਂ ਜਾਇਆ ਜਾਂਦਾ ਕਿ ਅੰਮ੍ਰਿਤਸਰ ਸ਼ਹਿਰ ਹੀ ਰਹੀਏ।
ਵਾਹ ਜੀ ਵਾਹ, ਬਿਲਕੁਲ। ਤੁਸੀਂ ਦੇਖਿਆ ਵੀ ਨੌਜਵਾਨ ਦਾ ਕਹਿਣਾ ਵੀ ਦਰਬਾਰ ਸਾਹਿਬ ਸ੍ਰੀ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਕਹਿੰਦਾ ਜਾਣ ਨੂੰ ਦੂਰ ਨਹੀਂ, ਜੀਅ ਨਹੀਂ ਕਰਦਾ ਵਿਦੇਸ਼ਾਂ ਵਿੱਚ ਜਾਣ ਨੂੰ। ਤੁਸੀਂ ਦੇਖਿਆ ਪਹਿਲਾ ਨੌਜਵਾਨ ਆ, ਨਹੀਂ ਤੇ ਸਾਡੇ ਨੌਜਵਾਨ ਪਲੱਸ 2 ਕਰਨ ਤੋਂ ਬਾਅਦ ਨਾਲੇ ਹੀ ਵਿਦੇਸ਼ਾਂ ਦੀ ਧਰਤੀ ਚਲੇ ਜਾਂਦੇ ਨੇ ਅਤੇ ਜਦੋਂ ਵਿਦੇਸ਼ ਦੀ ਧਰਤੀ ਜਾਂਦੇ ਨੇ, ਉੱਥੇ ਜਾ ਕੇ ਕੇਸ ਕਤਲ ਕਰਾ ਦਿੰਦੇ ਨੇ। ਇਹ ਬੜਾ ਅਸੀਂ ਵੇਖਿਆ, ਇੱਥੇ ਪੂਰੇ ਗੁਰਸਿੱਖ ਹੁੰਦੇ ਨੇ, ਜਦੋਂ ਜਹਾਜ਼ ਚੜ੍ਹਨ ਦੀ ਦੇਰ ਹੁੰਦੀ ਆ ਤੇ ਉਦੋਂ ਕੇਸ ਕਤਲ ਕਰਾ ਦਿੰਦੇ ਨੇ। ਪਰ ਇਸ ਨੌਜਵਾਨ ਦਾ ਕਹਿਣਾ ਜਿਹੜਾ ਕਿ ਵੀ ਜੀਅ ਨਹੀਂ ਕਰਦਾ ਸ੍ਰੀ ਗੁਰੂ ਰਾਮਦਾਸ ਦੀ ਧਰਤੀ ਨੂੰ ਛੱਡਣ ਨੂੰ ਅਤੇ ਦਰਬਾਰ ਸਾਹਿਬ ਜਾਣ ਨੂੰ ਛੱਡਣ ਨੂੰ ਜੀਅ ਨਹੀਂ ਕਰਦਾ। ਤੁਸੀਂ ਦੇਖ ਸਕਦੇ ਹੋ ਗੁਰੂ ਦਾ ਸਿੰਘ ਆ, ਗੁਰੂ ਕੀ ਲਾਡਲੀਆਂ ਫੌਜਾਂ ਨੇ, ਸਾਬਤ ਸੂਰਤ ਸਿੰਘ ਆ ਅਨਮੋਲ ਸਿੰਘ, ਬਹੁਤ ਮਿਹਨਤ ਕਰਦਾ ਵਾ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸਾਰਾ ਸੈਟਅਪ ਤਿਆਰ ਕੀਤਾ, ਚੱਲਦੀ ਫਿਰਦੀ ਇੱਕ ਵੈਨ ਜਿਹੜੀ ਤਿਆਰ ਕੀਤੀ ਆ, ਤੁਹਾਡੇ ਘਰਾਂ ਵਿੱਚ ਤੁਹਾਨੂੰ washing ਜਿਹੜੀ ਆ ਗੱਡੀ ਤੁਹਾਡੇ ਘਰ ਦੇ ਬੂਹੇ ਅਗਾੜੀ ਆ ਜਾਏਗੀ। ਹੁਣ ਤੁਹਾਨੂੰ ਕਿਤੇ ਸਰਵਿਸ ਸੈਂਟਰਾਂ 'ਤੇ ਜਾਣ ਦੀ ਲੋੜ ਨਹੀਂ ਆ। ਇਹ ਜਿਹੜਾ ਨੌਜਵਾਨ ਇੱਕ ਸੈਟਅਪ ਲਾਇਆ, ਤੁਸੀਂ ਦੇਖ ਸਕਦੇ ਹੋ। ਮੈਨੂੰ ਲੱਗਦਾ ਵੀ ਸ਼ਾਇਦ ਅੰਮ੍ਰਿਤਸਰ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਮੈਨੂੰ ਲੱਗਦਾ ਪਹਿਲਾ ਸੈਟਅਪ ਆ ਜਿਹੜਾ ਤੁਹਾਡੀ ਗੱਡੀ ਦੀ washing ਕਰੇਗਾ, ਤੁਹਾਡੀ ਗੱਡੀ ਦੀ ਕੰਪਾਊਂਡ ਕਰੇਗਾ, ਤੁਹਾਡੀ ਗੱਡੀ ਨੂੰ ਪਾਲਿਸ਼ ਤੱਕ ਕਰੇਗਾ। ਗੁਰੂ ਦਾ ਸਿੰਘ ਆ, ਲਾਡਲੀ ਫੌਜ ਆ ਗੁਰੂ ਕੀ, ਅਤੇ ਮਿਹਨਤ ਆ। ਤੁਸੀਂ ਦੇਖ ਸਕਦੇ ਹੋ ਮਿਹਨਤ ਕਰ ਰਿਹਾ ਨੌਜਵਾਨ, ਵਿਦੇਸ਼ਾਂ ਦੀ ਧਰਤੀ ਜਾਣ ਦੀ ਬਜਾਏ ਪੰਜਾਬ ਵਿੱਚ ਰਹਿ ਕੇ ਕੰਮ ਕਰ ਰਿਹਾ ਵਾ। ਤੇ ਅਨਮੋਲ ਸਿੰਘ ਨਾਲ ਹੋਰ ਵੀ ਗੱਲਬਾਤ ਕਰਾਂਗੇ। ਅਨਮੋਲ ਜੀ, ਮੈਨੂੰ ਇਹ ਦੱਸ ਦਿਓ ਵੀ ਜਿਹੜੀ ਇਹ ਸੈਟਅਪ ਲਾਇਆ, ਜਿਹੜੀ ਵੈਨ ਤਿਆਰ ਕੀਤੀ ਆ, ਇਹ ਵੱਖਰਾ ਸੈਟਅਪ ਤਿਆਰ ਕੀਤਾ, ਇਹ ਕਿੰਨੇ ਕੁ ਪੈਸੇ ਲੱਗ ਗਏ ਇਸ ਵੈਨ 'ਤੇ ਤਿਆਰ ਕੀਤਾ ਤੇ ਕੀ ਕੀ ਇਹਦੇ ਫਾਇਦੇ ਕੀ ਨੇ, ਹੋਰ ਕੀ ਫੈਸਿਲਿਟੀਆਂ ਨੇ?
12 ਤੋਂ 15 ਲੱਖ ਰੁਪਏ ਲੱਗ ਗਿਆ ਜੀ ਪੂਰੀ ਵੈਨ ਤੇ।
ਹੂੰ
ਫੈਸਿਲਿਟੀ ਇਹੀ ਹੈ ਕਿ ਕੰਮ ਹੋਰ ਸੌਖਾ ਹੁੰਦਾ ਜੀ ਸਾਡੇ ਵਾਸਤੇ।
ਹੂੰ
ਪਹਿਲਾਂ ਇਹੀ ਪੈਪ ਜਿਹੜੀ ਇਹਦੇ ਵਿੱਚੋਂ ਖਿੱਚ ਕੇ ਹੁਣ ਕੱਢ ਲਈਦੀ ਹੈ ਜੀ।
ਹੂੰ
ਪਹਿਲਾਂ ਸਾਰੀ ਇਕੱਠੀ ਹੁੰਦੀ ਸੀ, ਪੂਰੀ ਖਿਲਾਰਨੀ, ਰੋਲ ਕਰਨੀ ਬਾਰ-ਬਾਰ, ਉਹਨਾਂ ਟਾਈਮ ਬਚਤ ਹੁੰਦਾ ਵਾ। ਹੋਰ ਕਿਸੇ ਕਸਟਮਰ ਨੂੰ ਵੀ ਆਪਾਂ ਮਤਲਬ ਕਿ ਹੋਰ ਵੀ ਕਸਟਮਰ ਦੀ ਵੀ ਸਾਰੀ ਜ਼ਰੂਰਤ ਪੂਰੀ ਕਰ ਦਿੰਦੇ ਕਿ ਜਲਦੀ ਕੰਮ ਹੋ ਗਿਆ ਵਾ। ਇਹ ਚੀਜ਼ਾਂ ਸਾਰੀ ਮਤਲਬ ਕਿ ਹੱਥ ਸੌਖਾ ਵੀ ਕਰਾਤਾ ਇਸ ਵੈਨ ਨੇ ਕਿ ਚਾਰ ਸਮਾਨ ਹੋਰ ਇਕੱਠੇ ਆ ਜਾਂਦੇ ਨਾਲ ਗੱਡੀ ਦੇ ਵਿੱਚ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਸਵੇਰ ਦੇ ਕਿੰਨੇ ਵਜੇ ਤੁਹਾਡਾ ਜਿਹੜਾ ਦਿਨ ਕੀ ਆ ਕੰਮ ਦੀ ਸ਼ੁਰੂ ਹੋ ਜਾਂਦੀ ਆ ਤੇ ਸ਼ਾਮੀ ਕਿੰਨੇ ਵਜੇ ਤੱਕ ਰਾਤ ਤੱਕ ਕੰਮ ਕਰਦੇ ਹੋ?
ਸਵੇਰੇ 4:30 ਵਜੇ ਚੱਲ ਜੀਦਾ ਜੀ ਕੰਮ ਤੋਂ ਤੇ ਸ਼ਾਮੀ 4:30 5 ਤੱਕ ਕਰੀਦਾ ਜੀ।
ਤੇ ਮੈਨੂੰ ਇੰਨੀ ਸੁੱਖ ਤੇ 4:30 ਚੱਲ ਜਾਂਦੇ ਹੋ, ਕਈ ਸੋਚਿਆ ਨਹੀਂ ਵੀ ਆਰਾਮ ਨਾਲ ਚੱਲੀਏ ਘੜੀ ਟਾਈਮ ਨਾਲ 7-8 ਵਜੇ 9 ਵਜੇ, ਇੰਨੀ ਸੁੱਖ ਤੇ ਉੱਠ ਕੇ ਕੰਮ ਕਰਦੇ ਹੋ। ਪਰਮਾਤਮਾ ਦਾ ਨਾਮ ਵੀ ਲੈਣਾ ਹੁੰਦਾ, ਪਰਮਾਤਮਾ ਦੀ ਹਾਜ਼ਰੀ ਲਾਉਣੀ ਹੁੰਦੀ ਆ, ਰਾਤ ਸੌਣਾ ਵੀ ਹੁੰਦਾ ਵਾ, ਕੀ ਲੱਗਦਾ ਨੀਂਦ ਪੂਰੀ ਹੋ ਜਾਂਦੀ ਆ?
ਹਾਂਜੀ ਜੀ, ਬਸ ਨੀਂਦ ਪੂਰੀ ਹੋ ਜਾਂਦੀ, 2-3 ਘੰਟੇ ਨੀਂਦਰ ਮਿਲ ਜਾਂਦੀ, ਬਸ ਚੜ੍ਹਦੀ ਕਲਾ ਹੋ ਜਾਂਦੀ ਜੀ।
ਕੀ ਲੱਗਦਾ ਵੀ ਨੌਜਵਾਨ ਜੇ ਮੈਂ ਕਹਿੰਦਾ ਗਰਮ ਖੂਨ ਆ, ਕੀ ਲੱਗਦਾ ਵੀ ਜਿੰਨਾ ਜੋਸ਼ ਹੈਗਾ ਕੰਮ ਵੱਲ ਲਾਇਆ ਜਾਵੇ, ਮਿਹਨਤ ਵੱਲ ਲਾਇਆ ਜਾਵੇ?
ਨਹੀਂ, ਵਧੀਆ ਗੱਲ ਆ, ਸਗੋਂ ਕੰਮ ਇੱਥੇ ਰਹਿ ਕੇ ਵੀ ਕਰੋ, ਕੰਮ ਇੱਥੇ ਵੀ ਹੈਗਾ ਆ, ਕਰਨ ਵਾਲਾ ਬੰਦਾ ਚਾਹੀਦਾ, ਇੱਥੇ ਵੀ ਕੰਮ ਕਰ ਲਏਗਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅਨਮੋਲ ਸਿੰਘ ਨੇ ਕਿਹਾ ਵੀ ਕੰਮ ਕਰਨ ਵਾਲਾ ਬੰਦਾ ਚਾਹੀਦਾ, ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦਾ ਇੱਥੇ ਹੀ ਕੈਨੇਡਾ ਤੇ ਇੱਥੇ ਹੀ ਅਮਰੀਕਾ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਅਨਮੋਲ ਸਿੰਘ ਅੰਮ੍ਰਿਤਸਰ ਦੀਆਂ, ਜਿਹੜਾ ਕਿ ਇੱਕ ਸੈਟਅਪ ਤਿਆਰ ਕੀਤਾ ਇਸ ਨੌਜਵਾਨ ਨੇ, ਜਿਹੜੇ ਕਿ ਤੁਹਾਡੇ ਘਰ ਦੇ ਬਾਹਰ ਹੀ ਗੱਡੀ ਆ ਜਾਏਗੀ washing ਕਰਨ ਵਾਲੀ। ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦਾ ਜਿਹੜਾ 10 ਤੋਂ 12 ਲੱਖ ਰੁਪਏ ਲਾ ਕੇ ਇਹ ਜਿਹੜੀ ਵੈਨ ਤਿਆਰ ਕੀਤੀ ਗਈ ਆ ਅਤੇ ਪੂਰੀ ਲੈਸ ਆ, ਪੂਰੀ ਸਮਾਨ ਜਿਹੜਾ ਇਸ ਤੇ ਸੈਟਅਪ ਤਿਆਰ ਕੀਤਾ ਗਿਆ। ਚਾਹੇ ਗੱਡੀ ਨੂੰ ਪਾਲਿਸ਼ ਕਰਾ ਲਓ, ਚਾਹੇ ਗੱਡੀ ਨੂੰ ਕੰਪਾਊਂਡ ਕਰਾ ਲਓ, ਚਾਹੇ ਗੱਡੀ ਨੂੰ washing ਕਰਾ ਲਓ, ਹਰ ਤਰ੍ਹਾਂ ਜਿਹੜੀ ਆ ਪੂਰੀ ਲੈਸ ਆ ਤੇ ਬਹੁਤ ਮਿਹਨਤ ਕੀਤੀ ਜਾਂਦੀ ਇਸ ਨੌਜਵਾਨ ਵੱਲੋਂ। ਸਵੇਰੇ 4:30 ਤੋਂ ਜਿਹੜਾ ਨੌਜਵਾਨ ਸ਼ੁਰੂ ਹੋ ਜਾਂਦਾ ਤੇ ਸ਼ਾਮ 4:30 ਤੱਕ ਜਿਹੜਾ ਇਹ ਮਿਹਨਤ ਕਰਕੇ ਕਰਦਾ ਵਾ। ਤੁਸੀਂ ਦੇਖ ਸਕਦੇ ਹੋ, ਜਿਹਨੇ ਕਹਿੰਦੇ ਮਿਹਨਤ ਕਰਨੀ ਹੁੰਦੀ ਆ, ਉਹ ਪੰਜਾਬ ਵਿੱਚ ਰਹਿ ਕੇ ਹੀ ਮਿਹਨਤ ਕਰ ਲੈਂਦਾ, ਉਹਨੂੰ ਕੈਨੇਡਾ ਅਮਰੀਕਾ ਜਾਣ ਦੀ ਲੋੜ ਨਹੀਂ ਆ। ਇਹ ਨੌਜਵਾਨ, ਇਹਦਾ ਸੁਪਨਾ ਵੀ ਬਾਹਰ ਜਾ ਕੇ ਨਹੀਂ, ਪੰਜਾਬ ਵਿੱਚ ਰਹਿ ਕੇ ਹੀ ਪੰਜਾਬ ਦੀ ਧਰਤੀ ਜਿਹੜਾ ਕੰਮ ਕੀਤਾ ਜਾਵੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਨੌਜਵਾਨ ਅਨਮੋਲ ਸਿੰਘ ਦੀਆਂ ਨੇ ਤੇ ਮਿਹਨਤ ਕਰ ਰਿਹਾ, washing ਕਰ ਰਿਹਾ ਗੱਡੀ ਨੂੰ, ਪੂਰਾ ਸੈਟਅਪ ਤਿਆਰ ਕੀਤਾ ਗਿਆ ਵਾ। ਤੇ ਅਨਮੋਲ ਸਿੰਘ, ਮੈਨੂੰ ਇਹ ਦੱਸੋ ਵੀ ਇਹ ਜਿਹੜਾ ਸੈਟਅਪ ਆ, ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਪੰਜਾਬ ਦੀ, ਤੁਹਾਡੇ ਵੱਲੋਂ ਇਕੱਲਾ ਲਾਇਆ ਗਿਆ ਕਿ ਹੋਰ ਇਸ ਤਰ੍ਹਾਂ ਦੀ ਚੱਲਦੀ ਫਿਰਦੀ ਵੈਨ ਹੈਗੀ ਆ?
ਨਹੀਂ ਜੀ, ਹਾਲੇ ਤੱਕ ਤਾਂ ਇਕੱਲੇ ਹੀ ਗਏ ਆ ਜੀ।
ਹਾਂ।
ਬਾਕੀ ਮੈਂ ਤਾਂ ਕਹਿੰਦਾ ਸਗੋਂ ਹੋਰ ਵੀਰ ਕਰਨ, ਪੂਰਾ ਅੰਮ੍ਰਿਤਸਰ ਤੇ ਇਕੱਲੇ ਨੇ ਘੇਰ ਨਹੀਂ ਲੈਣਾ। ਹੋਰ ਕਰਨ ਸਗੋਂ ਇੱਥੇ ਰਹਿ ਕੇ ਮਿਹਨਤਾਂ ਹੋ ਜਾਣਗੀਆਂ, ਜਿਹੜੇ ਜੀ ਬਾਹਰ ਜਾਣ ਡੇ ਇੱਥੇ ਲਾ ਲੈਣ ਮਿਹਨਤਾਂ।
ਤੇ ਅਨਮੋਲ ਜੀ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਲੋਕ ਬੜਾ ਖਿੱਚ ਦਾ ਕੇਂਦਰ ਬਣੀ ਆ, ਬੜੀ ਵਧੀਆ ਵੈਨ ਹੈ, ਲੋਕ ਤੁਹਾਨੂੰ ਖਿਲਾ ਖਿਲਾ ਕੇ ਪੁੱਛਦੇ ਹੋਣੇ ਆ ਜਾਂ ਸੈਟਅਪ ਜਦੋਂ ਤੁਸੀਂ ਲਾਉਂਦੇ ਖੋਲ ਕੇ, ਲੋਕ ਕਿੰਨੇ ਕੁ ਤਾਰੀਫਾਂ ਕਰਦੇ ਵੀ ਭਾਜੀ ਇਹ ਵੈਨ 'ਚ ਕੀ ਲਿਆਂਦਾ ਜੇ, ਬੜੀ ਵਧੀਆ ਵੈਨ ਲੱਗਦੀ ਹੈ?
ਬਿਲਕੁਲ ਤਾਰੀਫਾਂ ਕਰਦੇ ਆ ਕਿ ਤੁਸੀਂ ਸਾਰਾ ਸਮਾਨ ਹੀ ਘਰੇ ਲੈ ਆਂਦਾ, ਹੁਣ ਸਾਡੀ ਸੌਖ ਹੋ ਜਾਂਦੀ ਆ ਕਿ ਅਸੀਂ ਕਿਤੇ ਜਾਣਾ ਹੋਵੇ ਤੇ ਤੁਸੀਂ ਘਰੇ ਆ ਕੇ ਸਵੇਰੇ ਟਾਈਮਿੰਗ ਦੇ ਕੇ ਘਰੇ ਆ ਜਾਂਦੇ ਜੇ, ਘਰੇ ਹੀ ਕੰਮ ਕਰ ਜਾਂਦੇ ਜੇ, ਸਾਨੂੰ ਵੀ ਸੌਖ ਹੁੰਦੀ ਆ ਕਿ ਅਸੀਂ ਉੱਠੇ ਆ ਤੇ ਸਾਡੀ ਗੱਡੀ ਸਾਫ਼ ਮਿਲਦੀ ਸਾਨੂੰ।
ਕੀ ਲੱਗਦਾ ਵੀ ਇਹ ਸਰਵਿਸ ਸੈਂਟਰ ਜਾ ਕੇ ਪਹਿਲਾਂ ਟਾਈਮ ਲੈਣਾ ਪੈਂਦਾ, ਉੱਥੇ ਜਾ ਕੇ ਵੇਟ ਕਰਨਾ ਪੈਂਦਾ, ਤੇ ਕੀ ਲੱਗਦਾ ਵੀ ਇੰਨੀਆਂ ਜਿਹੜੀਆਂ ਸਹੂਲਤਾਂ ਤੁਸੀਂ ਦੇ ਰਹੇ ਹੋ, ਇੰਨੀਆਂ ਸਰਵਿਸ ਸੈਂਟਰ ਮਿਲਦੀਆਂ ਹੋਣਗੀਆਂ?
ਇਹ ਡਿਪੈਂਡ ਕਰਦਾ ਜੀ ਕਿਹੜਾ ਸਰਵਿਸ ਸੈਂਟਰ ਹੈਗਾ ਜੀ। ਕਈ ਸਰਵਿਸ ਸੈਂਟਰ ਵਾਧੂ ਹੈਗੇ ਅੰਮ੍ਰਿਤਸਰ ਸ਼ਹਿਰ 'ਚ ਜਿਹੜੇ ਬਹੁਤ ਵਧੀਆ ਸਰਵਿਸ ਪ੍ਰੋਵਾਈਡ ਕਰਦੇ ਹੈਗੇ ਆ। ਬਾਕੀ ਕੋਈ ਜਿਹਦੀ ਮਤਲਬ ਕਿ ਜਿੰਨੀ ਆਪਣੀ ਹੱਥ ਪੈਂਦਾ ਵਾ, ਉਸ ਹਿਸਾਬ ਨਾਲ ਸਾਰੀ ਸਰਵਿਸ ਪ੍ਰੋਵਾਈਡ ਕਰ ਦਿੰਦਾ ਆ।
ਸਮੇਂ ਦੀ ਗੱਲ ਕਰੀਏ, ਕਹਿੰਦੇ ਸਮਾਂ ਬਹੁਤ ਜ਼ਰੂਰੀ ਆ, ਸਮਾਂ ਕਿੰਨਾ ਕੁ ਬਚਾ ਲੈਂਦੇ ਹੋ ਲੋਕਾਂ ਦਾ? ਅਸੀਂ ਦੇਖਿਆ ਵੀ ਕਈਆਂ ਕੋਲ ਸਮਾਂ ਹੀ ਨਹੀਂ ਹੁੰਦਾ। ਜਦੋਂ ਤੱਕ ਤੁਸੀਂ ਸਵੇਰੇ ਤੁਸੀਂ ਦੱਸ ਰਹੇ ਹੋ ਵੀ ਸਵੇਰੇ 4:30 ਤੋਂ ਸ਼ੁਰੂ ਕਰ ਦਿੰਦੇ ਸਰਵਿਸ, ਲੋਕ ਭਾਵੇਂ ਸੁੱਤੇ ਹੋਣ, ਤੁਸੀਂ ਘਰ ਦੇ ਬਾਹਰ ਗੱਡੀ ਖਿਲਾਰ ਦਿੰਦੇ ਹੋ ਵੀ ਮੈਂ ਗੱਡੀ ਲੈ ਕੇ ਆ ਗਿਆ, ਤੁਹਾਡੀ ਸਰਵਿਸ, ਤੁਹਾਡੇ ਸੁੱਤੇ ਪਏ ਤੁਹਾਡੀ ਸਰਵਿਸ ਕਰ ਦੇਣੀ ਗੱਡੀ ਦੀ। ਜੋ ਸਵੇਰੇ ਉੱਠੋਗੇ ਤਾਂ ਗੱਡੀ ਤੁਹਾਡੀ ਲਿਸ਼ਕਦੀ ਹੋਊਗੀ।
ਮੁਸ਼ਕਿਲ ਹੋ ਗਈ, ਸਹੀ ਗੱਲ ਹੈ ਜੀ। ਇਹ ਹੈ ਕਿ ਕਸਟਮਰ ਨੂੰ ਪਹਿਲਾਂ ਟਾਈਮ ਦੇ ਦਈਦਾ ਵਾ, ਜਿਹੜਾ ਕਸਟਮਰ ਮਤਲਬ ਕਿ ਐਡਜਸਟਮੈਂਟ ਕਰਦਾ ਉਹਨੂੰ ਸਵੇਰੇ ਦੇ ਦਈਦਾ ਟਾਈਮ, ਉਹ ਕੋਲ ਸਵੇਰੇ ਚੱਲ ਜਾਈਦਾ, ਉਹ ਚਾਬੀ ਦੇ ਕੇ ਚੱਲ ਜਾਂਦਾ ਸਾਨੂੰ। ਅਸੀਂ ਗੱਡੀ ਗੁੱਡੀ ਸਾਰੀ ਵਾਸ਼ ਕਰਕੇ ਅਸੀਂ ਸਾਰੀ ਚਾਬੀ ਬੈਲ ਖੜਕਾ ਕੇ ਚਾਬੀ ਦੇ ਦੇਣੀ ਬਸ। ਉਹਨਾਂ ਨੇ ਕਹਿਣਾ ਓਕੇ ਜੀ, ਉਹਨਾਂ ਨੇ ਬਾਅਦ 'ਚ ਗੱਡੀ ਵੇਖਣੀ, ਆਪੇ ਫੋਨ ਆ ਜਾਂਦਾ ਹੁੰਦਾ ਕਿ ਗੱਡੀ ਭਾਜੀ ਓਕੇ ਹੈਗੀ ਹੈ।
ਅਨਮੋਲ ਜੀ, ਕਿਸ ਤਰ੍ਹਾਂ ਦੇਖਦੇ ਹੋ ਗੁਰੂ ਦੇ ਸਿੰਘ ਜੇ ਗੁਰੂ ਕੀ ਲਾਡਲੀਆਂ ਫੌਜਾਂ ਨੇ, ਗੁਰੂ ਦੇ ਸਿੰਘ ਹੋਣ ਦੇ ਨਾਤੇ ਕਿੰਨਾ ਕੁ ਲੋਕ ਵਿਸ਼ਵਾਸ ਵੀ ਕਰਦੇ ਨੇ, ਕਿਉਂਕਿ ਬੜੀ ਤੁਹਾਡੇ ਤੇ ਰਹਿਮਤ ਹੈ ਸ਼੍ਰੀ ਗੁਰੂ ਰਾਮਦਾਸ ਦੀ, ਕਿੰਨਾ ਕੁ ਲੋਕ ਭਰੋਸਾ ਕਰਦੇ ਨੇ, ਮੈਂ ਕਹਾਂਗਾ ਲੋਕ ਕਿੰਨਾ ਕੁ ਪਿਆਰ ਕਰਦੇ ਨੇ?
ਵਿਸ਼ਵਾਸ ਇੰਨਾ ਕੁ ਹੈਗਾ ਜੀ, ਕਸਟਮਰ ਉੱਤੋਂ ਹੀ ਚਾਬੀ ਸੁੱਟਦਾ ਬਾਰੀ ਥਾਣੀ ਕਿ ਭਾਈ ਕਰਕੇ ਚੱਲ ਜਿਓ। ਬਸ ਇੰਨਾ ਕੁ ਵਿਸ਼ਵਾਸ ਹੈਗਾ ਜੀ, ਭਾਵੇਂ ਜਿਹੜੀ ਮਰਜ਼ੀ ਗੱਡੀ ਹੋਵੇ ਉੱਤੋਂ ਹੀ ਚਾਬੀ ਦਿੰਦੇ ਆ, ਆਪੇ ਬੂਹਾ ਖੋਲ ਦਿੰਦੇ, ਭਾਈ ਜੋ ਤੁਹਾਨੂੰ ਚਾਹੀਦਾ ਕਰ ਲਿਓ ਆਪੇ। ਬਸ ਇੰਨਾ ਕਸਟਮਰ ਨੂੰ ਵਿਸ਼ਵਾਸ ਹੈਗਾ।
ਮਤਲਬ ਕਹਿ ਸਕਦੇ ਵੀ ਗੁਰੂ ਸਾਹਿਬ ਦੇ ਤੁਸੀਂ ਲਾਡਲੀਆਂ ਫੌਜਾਂ ਨੇ, ਗੁਰੂ ਦੇ ਬਾਣੀ ਨਾਲ ਜੁੜੇ ਹੋ, ਬਾਣੀ ਨਾਲ ਜੁੜੇ ਹੋ, ਕੀ ਲੱਗਦਾ ਵੀ ਲੋਕ ਬਹੁਤ ਪਿਆਰ ਕਰਦੇ ਨੇ, ਬੜਾ ਵਿਸ਼ਵਾਸ ਕਰਦੇ ਨੇ ਤੁਹਾਡੇ ਤੇ?
ਬਸ ਜੀ ਇਹ ਬਾਣੀ ਬਾਣਾ ਦਾ ਅਸਰ ਜੇ, ਬਸ ਉਸੇ ਚੱਕਰ 'ਚ ਹੀ ਗੁਰੂ ਦਾ ਮਤਲਬ ਕਿ ਸਾਰੇ ਵਿਸ਼ਵਾਸ ਇਸੇ ਗੱਲੋਂ ਕਰਦੇ ਆ ਬਸ।
ਤੇ ਮੈਨੂੰ ਇਸ ਅਸੀਂ ਦੇਖਿਆ ਵੀ ਜਦੋਂ ਵੀ ਸਾਡੇ ਨੌਜਵਾਨ ਇੱਥੇ ਗੁਰੂ ਸਿੱਖ, ਗੁਰੂ ਦੇ ਸਿੰਘ ਹੁੰਦੇ ਨੇ, ਗੁਰੂ ਕੀ ਲਾਡਲੀਆਂ ਫੌਜਾਂ ਹੁੰਦੀਆਂ ਨੇ, ਜਦੋਂ ਬਾਹਰਲੇ ਮੁਲਕਾਂ 'ਚ ਹਜੇ ਜਾਂ ਏਅਰਪੋਰਟ ਬਾਹਰ ਟੱਪਦੇ ਹੀ ਨੇ, ਉੱਥੇ ਜਾ ਕੇ ਕੇਸ ਕਤਲ ਕਰਾ ਦਿੰਦੇ ਨੇ। ਅਜਿਹੀ ਕੀ ਮਜਬੂਰੀ ਹੋ ਜਾਂਦੀ ਆ? ਕੀ ਕੀ ਲੱਗਦਾ ਨਹੀਂ ਵੀ ਗੁਰੂ ਦੇ ਸਿੰਘਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਜਾਂਦਾ? ਜਿਹੜੇ ਕਿ ਨੌਜਵਾਨ ਇੱਥੇ ਬੜੇ ਵਧੀਆ ਕੇਸ ਹੁੰਦੇ ਨੇ, ਉੱਥੇ ਜਾਣ ਦੀ ਦੇ ਰਿਹਾ, ਨਾਲੇ ਕੇਸ ਕਤਲ ਕਰਾ ਦਿੰਦੇ ਆਪਣੇ।
ਇਹ ਤੇ ਜੀ ਇਹ ਹੁਣ ਮਨ ਦੀ ਗੱਲ ਹੈਗੀ ਸਾਰੇ, ਇਹ ਹੁਣ ਉਹਨਾਂ ਦੇ ਮਨ ਕੀ ਵਿਚਾਰ ਦਿੰਦੇ ਆ, ਬੰਦਾ ਮਨ ਮਤ ਵਾਲਾ ਵੀ ਕਿਸੇ ਵੇਲੇ ਹੋ ਜਾਂਦਾ ਵਾ। ਬਾਕੀ ਮਹਾਰਾਜ ਮੈਂ ਇਹੀ ਗੱਲ ਕਰਨਾ, ਸਾਨੂੰ ਬੁੱਧੀ ਦੇਵੇ ਬਸ ਸਾਰਿਆਂ ਨੂੰ।
ਤੇ ਅਨਮੋਲ ਜੀ, ਤੁਹਾਡੀ ਉਮਰ ਕਿੰਨੀ ਹੈ? ਮੈਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੇਰੀ 25 ਸਾਲ ਉਮਰ ਹੈਗੀ ਜੀ।
25 ਸਾਲ ਉਮਰ ਆ।
ਹਾਂਜੀ।
ਤੇ ਕਿਸ ਤਰ੍ਹਾਂ ਦੇ ਦਿਓ, 25 ਸਾਲ ਦੀ ਉਮਰ ਬਹੁਤ ਛੋਟੀ ਉਮਰ ਹੁੰਦੀ ਮੈਂ ਕਹਾਂਗਾ, ਤੇ ਇੰਨੀ ਉਮਰ ਵਿੱਚ ਇੰਨਾ ਮਿਹਨਤ ਕਰਨ ਦਾ ਜਜ਼ਬਾ ਵਾ, ਇੰਨੀ ਕਿਰਤ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਸ ਜੀ ਮਹਾਰਾਜ ਦੀ ਕਿਰਪਾ ਹੈਗੀ ਹੈ ਸਾਰੀ, ਕਿ ਸਵੇਰੇ ਉਠਾ ਕੇ ਮਹਾਰਾਜ ਸਾਰੀ ਮਿਹਨਤ ਕਰਵਾ ਲੈਂਦਾ ਵਾ। ਬਾਕੀ ਸਵੇਰੇ ਜੀ ਚਾਰ ਸਾਢੇ, ਮਤਲਬ ਕਿ ਉਹੀ 3:30 ਉੱਠ ਜਾਈਦਾ ਜੀ, ਤੇ 4, 4:30 ਵਜੇ ਤੱਕ ਕੰਮ 'ਤੇ ਪਹੁੰਚ ਜਾਈਦਾ ਜੀ।
ਕਿੰਨੇ ਵਜੇ ਉੱਠ ਜਾਂਦੇ ਹੋ? ਤੇ ਸਵੇਰੇ ਉੱਠ ਕੇ ਬਾਣੀ ਵੀ ਪੜ੍ਹਦੇ ਹੋਵੋਗੇ, ਪਰਮਾਤਮਾ ਨੂੰ ਵੀ ਯਾਦ ਕਰਦੇ ਹੋਵੋਗੇ?
ਬਾਣੀ ਜੀ ਰਾਤ ਨੂੰ ਪੜ੍ਹ ਲਈਦੀ ਹੈ ਜੀ 12 ਵਜੇ ਤੋਂ ਬਾਅਦ ਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਸਾਡੇ ਵੀਰ ਖਾਸ ਕਰਕੇ 20-20 ਲੱਖ ਰੁਪਇਆ ਲਾ ਕੇ ਮਾਂ ਪਿਓ ਦਾ ਕਰਜ਼ਾ ਸਿਰ ਚੜ੍ਹਾ ਕੇ ਵਿਦੇਸ਼ਾਂ ਵਿੱਚ ਜਾਂਦੇ ਨੇ, ਉੱਥੇ ਜਾ ਕੇ ਵੀ ਲੋਕਾਂ ਦੀ ਦਿਹਾੜੀ ਕਰਨੀ ਪੈਂਦੀ, ਜਾ ਕੇ ਮਿਹਨਤ ਕਰਨੀ ਪੈਂਦੀ ਆ, ਫਿਰ ਵੀ ਸੈੱਟ ਨਹੀਂ ਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋ ਜਿਹੜੇ ਕਹਿੰਦੇ ਪੰਜਾਬ ਵਿੱਚ ਕੰਮ ਹੈ ਨਹੀਂ ਆ, ਰੋਜ਼ਗਾਰ ਹੈ ਨਹੀਂ ਪੰਜਾਬ 'ਚ?
ਇਹੀ ਕਹਾਂਗਾ ਕਿ ਜਿਹੜਾ ਪੈਸਾ ਤੁਸੀਂ ਉੱਥੇ ਲਾਉਂਦੇ, ਇੱਕ ਵਾਰੀ ਇੱਥੇ ਲਾ ਕੇ ਵੇਖੋ, ਇੱਥੇ ਕੰਮ ਹੈਗਾ, ਇੱਕ ਵਾਰੀ ਤੁਸੀਂ ਟਰਾਈ ਕਰਕੇ ਵੇਖੋ, ਇੱਥੇ ਕੰਮ ਤੁਹਾਨੂੰ ਜ਼ਰੂਰ ਮਿਲੇਗਾ। ਅਸੀਂ ਬਸ ਇੱਕ ਲਾਈਨ ਬਣਾ ਲਈ ਕਿ ਇੱਥੇ ਕੰਮ ਹੈ ਨਹੀਂ, ਹੈ ਨਹੀਂ, ਹੈ ਨਹੀਂ, ਬਸ ਇਹੀ ਲਾਈਨ ਫੜੀ ਅਤੇ ਸਾਰੇ ਬਸ ਪਿੱਛੇ ਲਾਈ ਲੱਗ ਲੱਗ ਕੇ ਬਾਹਰ ਜਾਣ ਡੇ। ਇੱਕ ਵਾਰੀ ਇੱਥੇ ਕੰਮ ਲੱਭੋ, ਕੰਮ ਇੱਥੇ ਹੈਗਾ ਹੈ।
ਤੇ ਮੈਨੂੰ ਦੱਸੋ ਵੀ ਨਾਂ ਕਿਸ ਤਰ੍ਹਾਂ ਰੱਖਿਆ ਡਿਟੇਲ ਸਿੰਘ? ਅਸੀਂ ਦੇਖਿਆ ਵਾ washing ਦਾ, ਇਹ ਕਿਸ ਤਰ੍ਹਾਂ ਜ਼ਿਹਨ ਚ ਆਇਆ ਵੀ ਇਹ ਨਾਂ ਰੱਖਿਆ ਜਾਵੇ?
ਇਹ ਜੀ ਪਾਪਾ ਜੀ ਦਾ, ਪਿਤਾ ਜੀ ਦਾ ਕੰਮ ਸੀਗਾ, ਉਹਨਾਂ ਨੇ ਕਿਹਾ ਸੀ, ਕਹਿੰਦੇ ਡਿਟੇਲ ਸਿੰਘ ਰੱਖ ਲਾ, ਚੰਗਾ ਲੱਗੂਗਾ। ਮੈਂ ਕਿਹਾ ਠੀਕ ਹੈ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸਰਦਾਰ ਅਨਮੋਲ ਸਿੰਘ, ਜਿਹੜੇ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ, 25 ਸਾਲ ਇਸ ਦੀ ਉਮਰ ਆ, ਨੌਜਵਾਨ ਆ, ਪਰ ਖੂਨ ਬਹੁਤ ਗਰਮ ਆ, ਮੈਂ ਕਹਿੰਦਾ ਪੂਰਾ ਜੋਸ਼ ਆ। ਤੇ ਅਸੀਂ ਦੇਖਦੇ ਵੀ ਸਾਡੇ ਜਿਹੜੇ ਨੌਜਵਾਨ ਜ਼ਿਆਦਾਤਰ ਵਿਦੇਸ਼ਾਂ ਵਿੱਚ ਜਾ ਰਹੇ ਨੇ, ਪਰ ਇਸ ਨੌਜਵਾਨ ਨੇ ਇੱਕ ਵੱਖਰੀ ਮਿਸਾਲ ਬਣਾਈ ਆ। ਅੱਜ ਮਿਹਨਤ ਕਰਕੇ, ਕਿਰਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਲਿਆ। ਸਵੇਰੇ 4:30 ਤੋਂ ਕੰਮ ਸ਼ੁਰੂ ਹੋ ਜਾਂਦਾ ਤੇ ਸ਼ਾਮ 5 ਵਜੇ ਤੱਕ ਕੰਮ ਕਰਦਾ। ਤੁਸੀਂ ਹਾਲਾਤ ਦੇਖ ਲਓ, ਲੋਕੀ ਜਿਹੜੇ ਕਹਿੰਦੇ ਨੇ ਵੀ ਪੰਜਾਬ ਵਿੱਚ ਕੰਮ ਹੈ ਨਹੀਂ ਆ, ਰੋਜ਼ਗਾਰ ਹੈ ਨਹੀਂ ਆ, ਪਰ ਤੁਸੀਂ ਦੇਖ ਸਕਦੇ ਹੋ ਗੁਰੂ ਕੀ ਲਾਡਲੀਆਂ ਫੌਜਾਂ ਨੇ, ਗੁਰੂ ਦਾ ਸਿੰਘ ਆ, ਕਿਰਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਖਾਸ ਕਰਕੇ ਨੌਜਵਾਨਾਂ ਨੂੰ, ਜਿਹੜੇ 20-20 ਲੱਖ ਰੁਪਇਆ ਲਾ ਕੇ ਵਿਦੇਸ਼ਾਂ ਧਰਤੀ ਜਾਂਦੇ ਨੇ, ਭਾਈ ਵਿਦੇਸ਼ ਜਾਣ ਦੀ ਲੋੜ ਨਹੀਂ ਆ, ਪੰਜਾਬ ਵਿੱਚ ਰਹਿ ਕੇ ਹੀ ਤੁਸੀਂ ਕੰਮ ਕਰ ਸਕਦੇ ਹੋ, ਜਿਨ੍ਹਾਂ ਲੋਕਾਂ ਨੇ ਕਿਰਤ ਕਰਨੀ ਹੋਵੇ, ਜਿਨ੍ਹਾਂ ਨੇ ਮਿਹਨਤ ਕਰਨੀ ਹੋਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, PunjabiLok Channel, Amritsar. ਤੇ ਹੁਣ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਗੱਡੀ washing ਹੋਣ ਵਾਸਤੇ ਆਈ ਆ, ਧੋਣ ਵਾਸਤੇ ਆਈ ਆ, ਉਹ ਮਾਲਕ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੇਖਦੇ ਨੌਜਵਾਨ ਦੇ ਨਾਲ ਜਿਹੜਾ ਕੰਮਕਾਰ ਖੋਲ੍ਹਿਆ, ਕਿਸ ਤਰ੍ਹਾਂ ਦੇਖਦੇ ਨੇ। ਸਰਮਨ ਜੀ ਸਾਡੇ ਨਾਲ ਆ। ਸਰਮਨ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjabi Lok Channel.
ਧੰਨਵਾਦ ਜੀ ਬਹੁਤ ਬਹੁਤ Punjabi Lok Channel ਦਾ।
ਸਰਮਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਘਰ ਬੈਠੇ ਸਹੂਲਤਾਂ ਮਿਲ ਰਹੀਆਂ, ਕਿ ਲੱਗਦਾ ਨਹੀਂ ਵਿਦੇਸ਼ਾਂ ਵਾਲੀ ਫੀਲਿੰਗ ਆ ਰਹੀ ਆ? ਹੁਣ ਤੁਹਾਡਾ ਸਮਾਂ ਵੀ ਬਚ ਗਿਆ, ਤੁਹਾਡਾ ਵਕਤ ਵੀ ਬਚ ਗਿਆ, ਜਿਹੜੇ ਚੱਕਰ ਮਾਰਦੇ ਸੀ ਸਰਵਿਸ ਸੈਂਟਰਾਂ ਦੇ ਧਵਾਉਣ ਵਾਸਤੇ, ਉਹ ਸਮਾਂ ਵੀ ਬਚ ਗਿਆ ਤੁਹਾਡਾ।
ਗਰੇਵਾਲ ਜੀ, ਵੇਖੋ ਇੱਦਾਂ ਕਿ ਅੱਜ ਤੋਂ ਮੈਂ ਤਕਰੀਬਨ 8-10 ਸਾਲ ਪਹਿਲਾਂ ਮੇਰੇ ਮਾਮਾ ਜੀ ਨੇ USA, ਮੈਂ ਉੱਥੇ ਗਿਆ ਸੀਗਾ ਤੇ ਉੱਥੇ ਮੈਂ ਚੀਜ਼ਾਂ ਦੇਖੀਆਂ ਸੀਗੀਆਂ ਕਿ ਲੋਕ ਜਿਹੜੇ ਨੇ ਉਹ ਘਰੋਂ ਹੀ ਫੋਨ ਕਰਦੇ ਨੇ ਔਰ ਘਰੇ ਆ ਕੇ washing ਹੁੰਦੀ, ਤੁਹਾਡੀ ਗੱਡੀ ਦੀ ਸਰਵਿਸ ਵੀ ਜਿਹੜੀ ਹੈ ਘਰੇ ਹੁੰਦੀ ਹੈ। ਪਰ ਹੁਣ ਵੇਖ ਕੇ ਬੇਹੱਦ ਖੁਸ਼ੀ ਹੋਈ ਹੈ ਕਿ ਸਾਡੇ ਪੰਜਾਬ ਦੇ ਨੌਜਵਾਨ, ਜਿਨ੍ਹਾਂ ਨੂੰ ਅਕਸਰ ਨਸ਼ੇੜੀ ਕਿਹਾ ਜਾਂਦਾ, ਔਰ ਉਹ ਨੌਜਵਾਨ ਜਿਹੜੇ ਨੇ ਅੱਜ ਆਪਣੇ ਕਿੱਤੇ ਇਹਨਾਂ ਨੇ ਸ਼ੁਰੂ ਕੀਤੇ ਆ ਔਰ ਕਿਸ ਤਰ੍ਹਾਂ ਦੇ ਨਾਲ ਬੜੀ ਖੂਬਸੂਰਤ ਵੈਨ ਜਿਹੜੀ ਤਿਆਰ ਕੀਤੀ ਹੈ ਸਾਬਤ ਸੂਰਤ ਸਿੱਖ ਨੌਜਵਾਨ ਵੱਲੋਂ ਔਰ ਘਰ ਘਰ ਜਾ ਕੇ ਜਿਹੜੀ ਸਰਵਿਸ ਦਿੱਤੀ ਜਾ ਰਹੀ ਹੈ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਜਿਵੇਂ ਕਿ ਆਪਣੇ ਇੰਡੀਆ ਦੇ ਵਿੱਚ ਗਰਮੀ ਜਿਹੜੀ ਹੈ, ਪੰਜਾਬ ਦੇ ਵਿੱਚ ਖਾਸ ਕਰ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਪੈਂਦੀ ਹੈ ਔਰ ਇਸ ਗਰਮੀ ਦੇ ਵਿੱਚ ਜਿਹੜਾ ਬਾਹਰ ਨਿਕਲਣਾ, ਜਾ ਕੇ 1 ਘੰਟਾ ਗੱਡੀ ਵਾਸਤੇ ਕੱਢਣਾ ਜਿਹੜਾ ਬੇਹੱਦ ਔਖਾ, ਪਰ ਆਹ ਜਿਹੜਾ ਉਪਰਾਲਾ ਇਸ ਨੌਜਵਾਨ ਨੇ ਕੀਤਾ ਸਾਬਤ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਤੇ ਮੈਨੂੰ ਦੱਸੋ ਵੀ ਤੁਹਾਨੂੰ ਕਿੰਨਾ ਕੁ ਮੁਸ਼ਕਲਾਂ ਸਾਹਮਣਾ ਕਰਨਾ ਪਿਆ, ਕਿੰਨਾ ਕੁ ਸਮਾਂ ਲੱਗ ਗਿਆ ਸੀ ਤੁਹਾਡੀ ਗੱਡੀ ਸਰਵਿਸ ਕਰਾਈ ਨੂੰ, ਕਿੰਨੇ ਕੁ ਮਹੀਨੇ ਹੋ ਗਏ ਨੇ? ਕਿਉਂਕਿ ਟਾਈਮ ਜਿਹੜਾ ਕਹਿੰਦੇ ਵਕਤ ਕੱਢਣਾ ਬੜਾ ਔਖਾ ਵਾ, ਵਕਤ ਨਹੀਂ ਮਿਲਦਾ ਸੀ। ਤੁਹਾਡਾ ਕਿੰਨਾ ਕੁ ਟਾਈਮ ਹੋ ਗਿਆ?
ਦੇਖੋ, ਵਕਤ ਤਾਂ ਅੱਜ ਕੱਲ੍ਹ ਵੇਖਿਆ ਜਾਵੇ ਤਾਂ ਕਿਸੇ ਕੋਲ ਵੀ ਨਹੀਂ ਹੈ, ਹਰ ਕੋਈ ਭੱਜੋ ਭਜਾਈ ਦੇ ਵਿੱਚ ਲੱਗਾ ਹੋਇਆ। ਜੇ ਅਸੀਂ ਘਰੋਂ ਵਾਹਨ ਲੈ ਕੇ ਨਿਕਲਦੇ ਹਾਂ ਤਾਂ ਟਾਈਮ ਟੂ ਟਾਈਮ ਨਿਕਲਦੇ ਹਾਂ ਦੌੜ ਭੱਜ ਦੇ ਵਿੱਚ, ਇਸੇ ਕਾਰਨ ਹਾਦਸੇ ਵੀ ਜਿਹੜੇ ਵਾਪਰਦੇ ਆ, ਟਾਈਮ ਸਾਡੇ ਕੋਲ ਨਹੀਂ ਹੈ। ਪਰ ਇਸ ਨੌਜਵਾਨ ਨੇ ਬਿਲਕੁਲ ਜਿਹੜਾ ਸੁਖਾਲਾ ਕਰ ਦਿੱਤਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਡਿਟੇਲ ਸਿੰਘ ਨਾਮ ਬੜਾ ਸੋਹਣਾ ਅੱਗੇ ਗੱਡੀ ਤੇ ਲਿਖਿਆ ਹੋਇਆ, ਡਿਟੇਲ ਸਿੰਘ। ਡਿਟੇਲ ਦਾ ਮਤਲਬ ਵੀ ਪੂਰੀ ਡਿਟੇਲ, ਪੂਰਾ ਜੋ ਕੁਝ ਫੈਸਿਲਿਟੀ ਆ ਤੁਹਾਨੂੰ ਜਿਹੜੀ ਹੈ ਇਸ ਗੱਡੀ ਦੇ ਵਿੱਚੋਂ ਜਿਹੜੀ ਆ ਉਹ ਮਿਲ ਜਾਵੇਗੀ। ਔਰ ਮੈਂ ਸਵੇਰੇ ਜਿਹੜਾ ਆਰਾਮ ਕਰ ਰਿਹਾ ਸੀ ਤਾਂ ਆ ਕੇ ਇਹਨੇ ਬੈਲ ਦਿੱਤੀ ਆ ਕਿ ਭਾਜੀ ਮੈਂ ਗੱਡੀ ਜਿਹੜੀ washing ਕਰਨੀ ਹੈ, ਤੁਸੀਂ ਕੱਲ੍ਹ ਕਾਲ ਕੀਤੀ ਸੀਗੀ। ਤੇ ਫਿਰ ਮੈਂ ਇਹਨੂੰ ਚਾਬੀ ਫੜਾਤੀ, ਬਸ ਉਹ ਮੈਂ ਇਹ ਜਾਣੇ ਇਹਦਾ ਕੰਮ ਜਾਣੇ। ਇਹਨੇ ਤੁਸੀਂ ਦੇਖੋ ਗੱਡੀ ਕਿਸ ਤਰ੍ਹਾਂ ਜਿਹੜੀ ਲਿਸ਼ਕਾਤੀ। ਇਹੋ ਜਿਹੀ ਸਰਵਿਸ ਤੁਹਾਨੂੰ ਸ਼ਾਇਦ ਬਾਹਰੋਂ ਸਰਵਿਸ ਸੈਂਟਰਾਂ ਤੋਂ ਵੀ ਨਹੀਂ ਮਿਲਦੀ।
ਸਿੱਧਾ ਜੀ, ਗੁਰੂ ਦਾ ਸਿੰਘ ਹੈ, ਲਾਡਲੀ ਫੌਜ ਆ ਤੇ ਬਾਣੀ ਤੇ ਬਾਣੀ ਨਾਲ ਜੁੜਿਆ ਹੋਇਆ। ਲੋਕ ਕਹਿੰਦੇ ਬਹੁਤ ਪਿਆਰ ਕਰਦੇ ਨੇ, ਬੜਾ ਵਿਸ਼ਵਾਸ ਕਰਦੇ ਨੇ ਇਸ ਚੀਜ਼ ਦਾ ਲੈ ਕੇ। ਕਹਿੰਦੇ ਲੋਕ ਆਪਣੀ ਕੀਮਤੀ ਗੱਡੀਆਂ, 20-20 ਲੱਖ ਦੀਆਂ ਗੱਡੀਆਂ ਬਸ ਚਾਬੀ ਫੜਾ ਦਿੰਦੇ ਨੇ। ਪਤਾ ਨਹੀਂ ਪੂਰੀ ਜਾਣਕਾਰੀ ਬਾਕੀ ਉਸ ਵੀਰ ਕੋਲੋਂ ਮਿਲੂਗੀ ਕਿ ਲੱਗਦਾ ਨਹੀਂ ਲੋਕ ਗੁਰੂ ਦੇ ਸਿੰਘ ਨਾਲ ਅੱਜ ਵੀ ਲਾਡਲੀ ਫੌਜਾਂ ਨਾਲ ਲੋਕ ਪਿਆਰ ਕਰਦੇ ਨੇ।
ਗਰੇਵਾਲ ਜੀ, ਗੱਲ ਵਿਸ਼ਵਾਸ ਦੀ ਹੁੰਦੀ ਹੈ। ਜੇਕਰ ਤੁਸੀਂ ਕਿਸੇ ਤੇ ਵਿਸ਼ਵਾਸ ਕਰਦੇ ਹੋ ਨਾ, ਤਾਂ ਫਿਰ ਤਾਂ ਤੁਸੀਂ ਦੁਨੀਆ ਵੀ ਜਿੱਤ ਸਕਦੇ ਹੋ। ਪਰ ਇੱਥੇ ਅੱਜ ਕੱਲ੍ਹ ਵੇਖਿਆ ਜਾਵੇ ਤਾਂ ਵਿਸ਼ਵਾਸ ਕਰਨ ਦਾ ਸਮਾਂ ਵੀ ਨਹੀਂ ਹੈ। ਇੰਨੀਆਂ ਧੋਖੇ ਧੜੀਆਂ ਖਾਸ ਕਰ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਕਿ ਬਿਆਨ ਕਰਨਾ ਵੀ ਜਿਹੜਾ ਮੁਸ਼ਕਲ ਆ। ਨੌਜਵਾਨ ਆ, ਸਾਬਤ ਸੂਰਤ ਆ, ਸਭ ਤੋਂ ਵੱਡੀ ਗੱਲ ਤਾਂ ਇਹ ਪ੍ਰਭਾਵ ਪਾਉਂਦੀ ਹੈ ਚੀਜ਼ ਹਰੇਕ ਤੇ ਕਿ ਜਿਹੜਾ ਸਾਬਤ ਸੂਰਤ ਨੌਜਵਾਨ ਆ, ਇਹ ਵਿਸ਼ਵਾਸ ਕਰਨ ਦੇ ਯੋਗ ਨੇ, ਹਨਾ। ਔਰ ਇਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦਾ ਕੋਈ ਕੰਮ ਨਵਾਂ ਨਹੀਂ ਹੈ, ਕੋਈ ਨਵਾਂ ਇਹਨੇ ਸ਼ੁਰੂ ਨਹੀਂ ਕੀਤਾ। ਇਹਨੂੰ ਜਿਹੜਾ ਵਾ ਤਕਰੀਬਨ 5-6 ਮਹੀਨੇ ਮੇਰੇ ਖਿਆਲ ਨਾਲ ਸ਼ਾਇਦ ਹੋ ਗਏ ਨੇ।
ਪਰ ਦੱਸਿਆ ਵੀਰ ਨੇ ਵੀ ਪਹਿਲਾਂ ਨਾ ਐਕਟਿਵਾ ਤੇ ਕੰਮ ਕਰਦਾ ਸੀ, ਕਹਿੰਦਾ ਵੀ ਵਜਨ ਪੂਰਾ ਐਕਟਿਵਾ ਤੇ ਮੋਢਿਆਂ ਤੇ ਬੈਗ ਹੁੰਦੇ ਸੀ, ਪਰ ਜਿਹੜੀ ਸਹੂਲਤਾਂ ਨਹੀਂ ਦਿੱਤੀਆਂ। 2-2.5 ਸਾਲ ਐਕਟਿਵਾ ਤੇ ਕੰਮ ਕੀਤਾ, ਫਿਰ ਚਲੋ ਪ੍ਰਮਾਤਮਾ ਦੀ ਕਿਰਪਾ ਹੋਈ, ਪੈਸਿਆਂ ਦਾ ਜੁਗਾੜ ਬਣਿਆ ਤੇ ਫਿਰ ਵੈਨ ਤਿਆਰ ਕੀਤੀ ਗਈ। ਚਲਦੀ ਫਿਰਦੀ ਵੈਨ ਆ, ਪੂਰੀ ਸਹੂਲਤਾਂ ਦੀ 10 ਤੋਂ 12 ਲੱਖ ਰੁਪਏ ਲਗਾਇਆ ਗਿਆ। ਕਿ ਲੱਗਦਾ ਵੀ ਵੀਰ ਦਾ ਕਹਿਣਾ ਵੀ ਸਵੇਰੇ 4:30 ਤੋਂ ਸਰਵਿਸ ਸ਼ੁਰੂ ਹੋ ਜਾਂਦੀ ਆ ਤੇ ਸ਼ਾਮੀ 5 ਵਜੇ ਤੱਕ ਕਰਦਾ। ਤੇ ਵੀਰ ਦਾ ਇਹ ਵੀ ਕਹਿਣਾ ਵੀ ਸੌਂਦਾ ਬਹੁਤ ਘੱਟ ਹੈ, ਰਾਤ 1:30-2 ਵਜੇ ਸੌਂਦਾ ਵੀ ਰਾਤ ਨੂੰ, ਉਸ ਤੋਂ ਬਾਅਦ 2 4:30 ਫਿਰ ਕੰਮ ਸ਼ੁਰੂ ਹੋ ਜਾਂਦਾ। ਤੇ ਸਾਡੇ ਲੋਕ ਕਹਿੰਦੇ ਪੰਜਾਬੀ ਜਿਹੜੇ ਨੇ ਉਹ ਕਹਿੰਦੇ 8-8 ਘੰਟੇ ਨੀਂਦ ਨਹੀਂ ਪੂਰੀ ਹੁੰਦੀ ਜਿੰਨੇ ਸੌਂ ਨਾ ਲੈਣ।
ਜੇ ਤਾਂ ਮਾਫ ਕਰਨਾ ਜੇ ਗਰੇਵਾਲ ਜੀ, ਜੇ ਤਾਂ ਤੁਸੀਂ ਮਿਹਨਤ ਕਰਨੀ ਹੈ, ਜੇ ਕੰਮ ਕਰਨਾ, ਜੇ ਕੰਮ ਕਰਨ ਦੀ ਤੁਹਾਡੇ 'ਚ ਲਗਨ ਹੈਗੀ ਹੈ, ਤੇ ਫਿਰ ਤੁਹਾਡਾ ਸੌਣ ਵਾਲੇ ਪਾਸੇ ਧਿਆਨ ਨਹੀਂ ਜਾਣਾ। ਜੇ ਤੁਸੀਂ ਕੰਮ ਚੋਰ ਹੋ, ਜੇ ਤੁਸੀਂ ਕਹਿਣਾ ਕਿ ਯਾਰ ਮੈਂ ਆਪਣੀ ਨੀਂਦ ਪੂਰੀ ਕਰਨੀ ਹੈ, ਤਾਂ ਫਿਰ ਮਿਹਨਤ ਜਿਹੜੀ ਆ ਪ੍ਰੋਪਰ ਨਹੀਂ ਹੋ ਸਕਦੀ। ਇਸ ਨੌਜਵਾਨ ਦੀ ਮਿਹਨਤ ਹੀ ਹੈ, ਅੱਜ ਇਸ ਨੂੰ ਸਾਰਾ ਸ਼ਹਿਰ ਜਾਣਦਾ। ਜੇ ਇਹ ਵੀ ਤੁਹਾਡੇ ਮੇਰੇ ਵਾਂਗੂ 10-10 ਘੰਟੇ ਨੀਂਦ ਲੈਣ ਲੱਗ ਪੈਂਦਾ, ਤਾਂ ਸ਼ਾਇਦ ਅੱਜ ਇਹ ਸ਼ਹਿਰੋਂ ਚੱਲ ਕੇ ਇੰਨੀ ਦੂਰ 20-22 ਕਿਲੋਮੀਟਰ ਜਿਹੜਾ ਉਹ ਸਰਵਿਸ ਦੇਣ ਨਾ ਆਉਂਦਾ। ਇਹ ਇਹਦੀ ਮਿਹਨਤ ਆ, ਇਹਨੇ ਆਪਣੀ ਨੀਂਦ ਨੂੰ ਨਹੀਂ, ਆਪਣੀ ਮਿਹਨਤ ਨੂੰ ਜਿਹੜਾ ਮੁੱਖ ਰੱਖਿਆ, ਜਿਹਦੇ ਕਰਕੇ ਅੱਜ ਇਹ ਨੌਜਵਾਨ ਜਿਹੜਾ ਉਚਾਈਆਂ ਨੂੰ ਛੂਹ ਰਿਹਾ।